ਅੱਜ ਕਰੀਬ 1212 ਵਜੇ ਇੱਕ ਇਨਸੀਡੈਂਟ ਰਿਪੋਰਟ ਹੋਇਆ ਹੈ ਜੋ ਜੁਲਫਾਨਾ ਦਾ ਵਿਅਕਤੀ ਹੈ ਜਮਨਾ ਨਗਰ ਹਰਿਆਣੇ ਦਾ ਰਹਿਣ ਵਾਲਾ ਹੈ ਉਹ ਗੁਰੂ ਰਾਮ ਦਾ ਸਰਾਂ ਦੀ ਦੂਜੀ ਮੰਜ਼ਲ ਤੇ ਚੜ ਗਿਆ ਉਹਦੇ ਹੱਥ ਦੇ ਵਿੱਚ ਆਰਿਆਂ ਦੀ ਰੋਡ ਸੀ ਜਦੋਂ ਜਸਵੀਰ ਸਿੰਘ ਸੇਵਾ ਕਰਦੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ ਆਪਣੇ ਜਿਹੜੀ ਹੱਥ 'ਚ ਰੋਡ ਫੜੀ ਸੀਗੀ ਉਹਦੇ ਨਾਲ ਜਸਵੀਰ ਸਿੰਘ ਤੇ ਉੱਥੇ ਜਿਹੜਾ ਅਟੈਕ ਕਰ ਦਿੱਤਾ ਤੇ ਫਿਰ ਉੱਥੇ ਹੋਰ ਸੰਗਤ ਅਤੇ ਜ਼ਿਮੇਵਾਰ ਹੋਰ ਸੀ ਜਦੋਂ ਉਹਨਾਂ ਨੇ ਉਹਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਉਹਨਾਂ ਦੇ ਉੱਤੇ ਵਿਹਮਲਾ ਕਰਕੇ ਤੇ ਉਹਨਾਂ ਦੇ ਮੌਜੂਦ ਸਟਾਫ ਵੀ ਲਾਇਆ ਨੇ ਜਿਸ ਤੋਂ ਬਾਅਦ ਸੰਗਤ ਨੇ ਤੇ ਸੇਵਾਦਾਰਾਂ ਵੱਲੋਂ ਉਹਨੂੰ ਲੱਕੇ ਪਕੜ ਲਿਆ ਗਿਆ ਤੇ ਪਕੜ ਕੇ ਉਹਦੀ ਕਟਵਾਰ ਕੀਤੀ ਵੀ ਗਈ ਹੈ ਤੇ ਉਹਨੂੰ ਪੁਲਸੇ حوالے ਕਰਤਾ ਜੋ ਸੇਵਾਦਾਰ ਜਸਵੀਰ ਸਿੰਘ ਦੇ ਬਿਆਨ ਤੇ ਮਕਦਮਾ ਨੰਬਰ 15 115 ਤੋਂ 118 ਬਿਆਨਸ ਜਿਹੜਾ ਥਾਣਾ ਕਤਵਾਲੀ ਵਿਕੇ ਦਰਜ ਕਰ ਦਿੱਤਾ ਗਿਆ ਤੇ ਅਗਲੀ ਤੋਤੀ ਜਿਹੜੀ ਆ ਇਹ ਤੋਂ ਪੁੱਛਗਿੱਛ ਕੀਤੀ ਜਾਊਗੀ ਇਹਨੂੰ ਪੁੱਛਣ ਤੋਂ ਇਹ ਪਤਾ ਲੱਗਿਆ ਵੀ ਪਿੰਡ ਸ਼ਾਦੀਪੁਰ ਜਮੂਨਾ ਨਗਰ ਹਰਿਆਣੇ ਦਾ ਰਹਿਣ ਵਾਲਾ ਤੇ ਜਦੋਂ ਉਹ ਤੋਂ ਪੁੱਛੋ ਪਤਾ ਕੀਤਾ ਗਿਆ ਫੇ ਉਤੋਂ ਇਹ ਪਤਾ ਲੱਗਾ ਕਿ ਇਹ 2-3 ਦਿਨ ਪਹਿਲਾਂ ਦਾ ਹੀ ਇਹ ਤੋਂ ਪਿੰਡ ਤੋਂ ਆਇਆ ਹੋਇਆ ਹੈ ਇੱਥੇ ਤੇ ਬਾਕੀ ਇਹਦੀ ਪੂਰੀ ਪੁੱਛਗਿੱਛ ਕੀਤੀ ਜਾਊਗੀ ਤੇ ਇਹਦੀ ਮੁਕਰਮਤਾਰੀ ਕਦੋਂ ਬਾਦੀ ਦੀ ਮੁਕਰਮਤਾਰੀ ਜਿਵੇਂ ਰੈਸ਼ਵੀ ਬਾਦੀ ਦਿੱਤੀ ਗਈ ਹੈ ਅੱਜ ਦੁਪਹਿਰ ਦੇ ਟਾਈਮ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਇੱਕ ਸ਼ਖਸ ਜਿਹੜਾ ਸੈਕੰਡ ਫਲੋਰ ਤੇ ਨੋਟਿਸ ਕੀਤਾ ਗਿਆ ਗੁਰੂ ਰਾਮਦਾਸ ਰਾਇ ਦੇ ਉੱਤੇ ਸੇਵਾਦਾਰ ਜਸਵੀਰ ਸਿੰਘ ਨੇ ਉਹ ਜਦੋਂ ਫਲੇਵਰ ਉਤਨਵਾਸ ਤੇ ਗਿਆ ਤਾਂ ਉਹਨੇ ਰਿਫਿਊਜ਼ ਕੀਤਾ ਫਿਰ ਜਦੋਂ ਉੱਪਰ ਗਏ ਸੇਵਾਦਾਰ ਤਾਂ ਉਹਨੇ ਉੱਥੇ ਇੱਕ ਆਇਰਨ ਰੋਡ ਪੇ ਹੀ ਸੀ ਉਹਨੂੰ ਲੈ ਕੇ ਕਮਾਉਣਾ ਸ਼ੁਰੂ ਕਰਤਾ ਜਿਸ ਨਾਲ ਕਿ ਸੇਵਾਦਾਰ ਜਸਵੀਰ ਸਿੰਘ ਜੀ ਦੇ ਸੱਟ ਲੱਗੀ ਇਹਨਾਂ ਨੂੰ ਉਹਨਾਂ ਨੇ ਹੋਰ ਦੂਸਰੇ ਸੇਵਾਦਾਰਾਂ ਦੇ ਸੰਗਤ ਨੂੰ ਉੱਪਰ ਬੁਲਾ ਲਿਆ ਉਸ ਤੋਂ ਬਾਅਦ ਇਸ ਸ਼ਖਸ ਨੂੰ ਓਵਰਪਾਰ ਕਰ ਲਿਆ ਗਿਆ ਇਸ ਕਫਲ ਦੇ ਵਿੱਚ ਉਸ ਜਿਹੜਾ ਸ਼ਖਸ ਜਿਹਦੀ ਪਛਾਣ ਜ਼ੁਲਫਾਨ ਰੈਜ਼ੀਡੈਂਟ ਆਫ ਸ਼ਾਦੀਪੁਰ ਡਿਸਟ੍ਰਿਕਟ ਯਮਨਾਗਰ ਹਰਿਆਣਾ ਇੱਤੀ ਗਈ ਉਹਦੇ ਵੀ ਇੰਜਰੀ ਹੋਈ ਤੁਰੰਤ ਕਾਰਵਾਈ ਕਰਦੇ ਹੋਏ ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ ਐਸ.ਪੀ.ਸੀ. ਦੀ ਕੰਪਲੇਂਟ ਦੇ ਉੱਤੇ ਔਰ ਇਹਦੀ ਅਰੈਸਟ ਵੀ ਹੋ ਗਈ ਹੈ ਜ਼ੁਲਫਾਨ ਦੀ ਔਰ ਇਹਦੇ ਪੰਜ ਬੰਦੇ ਇੰਜਰਡ ਹੋਏ ਸੀ ਤਿੰਨ ਬੰਦੇ ਡਿਸਚਾਰਜ ਹੋ ਗਏ ਟ੍ਰੀਟਮੈਂਟ ਬਾਅਦ ਦੋ ਦਾ ਟ੍ਰੀਟਮੈਂਟ ਚੱਲ ਰਿਹਾ ਔਰ ਇਹਦੇ ਘਰੋਂ ਜਦੋਂ ਪਤਾ ਕੀਤਾ ਕਿ ਇਹ ਬਦਰਨਾ ਗੱਲ ਕੀਤੀ ਗਈ ਹੋਏ ਸੇ ਇਹੀ ਗੱਲ ਸਾਹਮਣੇ ਆਈ ਕਿ ਫੈਮਿਲੀ ਮੈਟਰਸ ਦੇ ਵਿੱਚ ਇਹਦੇ ਕਾਫੀ ਡਿਸਪਿਊਟ ਚੱਲ ਰਹੇ ਨੇ ਆਪਣੀ ਵਾਈਫ ਨਾਲ ਵੀ ਬ੍ਰਦਰ ਨਾਲ ਵੀ ਸੋ 10 ਦਿਨ ਪਹਿਲਾਂ ਇਹ ਸ਼ਾਦੀਪੁਰ ਜਮਨਨਗਰ ਤੋਂ ਆ ਗਿਆ ਸੀਗਾ ਤੇ ਉਸ ਤੋਂ ਬਾਅਦ ਇਹਦੀ ਜਿਹੜੀ ਹੋਰ ਗਤੀਵਿਧੀਆਂ ਅਸੀਂ ਸਾਰੀ ਟਰੈਕ ਕਰ ਰਹੇ ਹਾਂ ਔਰ ਸਿਚੁਏਸ਼ਨ ਓਨ ਗਰਾਉਂਡ ਬਿਲਕੁਲ ਠੀਕ ਹੈ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਝੂਠੀ ਅਫਵਾਹ ਤੋਂ ਬਚੋ ਔਰ ਜੋ ਕਾਰਵਾਈ ਬਣਦੀ ਸੀ ਇਸ ਕੇਜ ਚ ਕੰਪਲੀਟ ਹੋ ਚੁੱਕੀ